ਆਹ ਨੰਬਰ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਸਕਰੀਨ ਦੇ ਉੱਪਰ, ਇਹ ਨੰਬਰ ਵਾਲੇ ਗੂਗਲ ਪੇ ਦੇ ਵਿੱਚੋਂ ਨੰਬਰ ਪੈਸੇ ਕੱਢਦੇ ਨੇ ਲੋਕਾਂ ਦੇ ਤੇ ਠੱਗੀ ਮਾਰਦੇ ਨੇ। ਉਹ ਕਿਵੇਂ ਮਾਰਦੇ ਨੇ? ਮੇਰੇ ਯਾਰ ਦੋਸਤ ਦੇ ਵਿੱਚੋਂ ਹੁਣੇ ਹੁਣ ਦੋ ਹਜ਼ਾਰ ਰੁਪਏ ਗੂਗਲ ਪੇ ਦੇ ਵਿੱਚੋਂ ਗੂਗਲ ਪੇ ਹੋ ਗਿਆ, ਕਰਿਆ ਉਹਨੇ ਆਪ ਹੈ। ਤਜਰਬਾ ਕੀ ਵਰਤਦੇ ਨੇ ਇਹ? ਹੁਣ ਤੁਸੀਂ ਇਹ ਨਾ ਕਹੋ ਵੀ ਉਹਨੇ ਆਪ ਕਰਤਾ ਤਾਂ ਕਿਉਂ ਠੱਗੀ ਵੱਜੀ। ਤੇ ਆਪਾਂ ਇਹ ਪਤਾ ਕਰ ਦਿਆਂਗੇ ਵੀ ਇਹ ਕਰਦੇ ਕੀ ਨੇ, ਇਹਨਾਂ ਨੂੰ ਫੋਨ ਵੀ ਲਾਉਣੇ ਹੈਗੇ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਦੇਖੀ ਜਾਓ।
नंबर अभी व्यस्त है।
ਵਿਅਸਤ ਚੱਲੀ ਜਾਂਦਾ,
कृपया कुछ समय पश्चात प्रयास करें। The number you have dialed is currently busy. Please try later.
Busy ਚੱਲੀ ਜਾਂਦਾ। ਇੱਕ ਵਾਰੀ ਕੱਟਿਆ ਗਿਆ, ਦੁਬਾਰਾ ਹੀ ਲਾਉਣਾ ਫੋਨ।
आपने जिस व्यक्ति को कॉल आपके द्वारा डायल किया गया नंबर अभी व्यस्त है।
ਵਿਅਸਤ ਕਰਤਾ।
कृपया कुछ समय आपने जिस व्यक्ति को आपके द्वारा डायल किया गया नंबर अभी व्यस्त है।
ਪਹਿਲਾਂ ਤਾਂ ਮਤਲਬ ਵਿਅਸਤ ਦਾ ਦੱਸਦਾ ਵੀ ਕਿਸੇ ਨੂੰ ਲੱਗਿਆ ਹੁੰਦਾ ਜਿਵੇਂ, ਫਿਰ ਉਹਨਾਂ ਨੂੰ ਜਾ ਰਹੀ ਹੈ ਬਿੱਲ, ਫਿਰ ਉਹ ਕੱਟ ਕੇ ਵਿਅਸਤ ਕਰਦੇ ਨੇ।
कृपया कुछ समय पश्चात प्रयास करें। The number you have dialed is currently busy. Please try. व्यक्ति को कॉल किया है वो अब आपके द्वारा डायल किया गया।
ਲਓ ਜੀ, ਇਹ ਨੰਬਰ ਬਿਆਸੀ ਪੰਜ ਸੌ ਚੌਵੀ ਪਚੱਤਰ ਜ਼ੀਰੋ ਬਾਰਾਂ ਇੰਨਾ ਨੰਬਰ ਹੈ। ਇਹਨਾਂ ਨੇ ਉਹਨੂੰ ਉਹਨੂੰ ਕੀ ਗੱਲ ਕਹੀ ਸਾਰੀ, ਕਹਿੰਦੇ ਵੀ ਤੇਰੇ ਪਿਓ ਤੋਂ ਪੈਸੇ ਲੈਣੇ ਸੀ, ਉਹ ਕਹਿ ਕੇ ਗਿਆ ਸੀਗਾ ਵੀ ਵੀ ਮੇਰਾ ਮੁੰਡਾ ਗੂਗਲ ਪੇ ਕਰ ਦੂਗਾ, ਤੇ ਕਹਿੰਦੇ ਵੀ ਚੱਲ ਤੂੰ ਗੂਗਲ ਪੇ ਕਰ ਦੇ ਸਾਨੂੰ। ਕਹਿੰਦੇ ਲੈ, ਕਹਿੰਦੇ ਤੈਨੂੰ ਅਸੀਂ ਤੀਹ ਹਜ਼ਾਰ ਰੁਪਏ ਗੂਗਲ ਪੇ ਕਰਤਾ ਤੇ ਦਸ ਹਜ਼ਾਰ ਹੋਰ ਕਰਤਾ ਤੇ ਚਾਲੀ ਹਜ਼ਾਰ ਕਰਤਾ, ਕਹਿੰਦੇ ਤੂੰ ਇਧਰੋਂ ਸਾਨੂੰ ਪੰਜਾਹ ਹਜ਼ਾਰ ਗੂਗਲ ਪੇ ਕਰ ਦੇ। ਪਹਿਲਾਂ ਕਹਿੰਦੇ ਤੂੰ, ਜਦੋਂ ਉਹਨਾਂ ਨੇ ਤੀਹ ਹਜ਼ਾਰ ਦਾ ਮੈਸੇਜ ਗਿਆ ਉਹਦੇ ਲਵੇ, ਉਵੇਂ ਬਣਿਆ ਬਣਾਇਆ ਜਿਵੇਂ ਗੂਗਲ ਪੇ ਦਾ ਮੈਸੇਜ ਆਉਂਦਾ ਹੁੰਦਾ ਆਪਾਂ ਨੂੰ ਵੀ ਪੈਸੇ ਆ ਗਏ। ਫਿਰ ਦਸ ਹਜ਼ਾਰ ਦਾ ਮੈਸੇਜ ਗਿਆ ਵੀ ਜਿਵੇਂ ਆਪਾਂ ਨੂੰ ਗੂਗਲ ਪੇ ਦਾ ਦਸ ਹਜ਼ਾਰ ਰੁਪਏ ਦਾ ਮੈਸੇਜ ਆ ਗਿਆ, ਤੇ ਉਹਨੇ ਹਾਫਲੇ ਹੋਏ ਨੇ ਤੇ ਉਹ ਕਹਿੰਦੇ ਕਹਿੰਦੇ ਵੀ ਤੂੰ ਪਹਿਲਾਂ ਸਾਨੂੰ ਦੋ ਹਜ਼ਾਰ ਕਰਕੇ ਦੇਖ, ਇੱਧਰੋਂ ਨੰਬਰ ਭੇਜ ਦਿਆਂ। ਉਹਨੂੰ ਨੰਬਰ ਭੇਜਤਾ, ਉਹਨੇ ਬੈਲੈਂਸ ਚੈੱਕ ਨਹੀਂ ਕਰਿਆ। ਉਹਨੇ ਸੋਚਿਆ ਵੀ ਹਾਂ ਮੈਨੂੰ ਭੇਜ ਤੇ ਵੀ ਮੇਰੇ ਪਿਓ ਨੇ ਕਿਹਾ ਹੋਣਾ, ਉਹਨੇ ਦੋ ਹਜ਼ਾਰ ਰੁਪਇਆ ਭੇਜਤਾ। ਤੇ ਉਦੋਂ ਬਾਅਦ ਜਦੋਂ ਉਹਨੇ ਬੈਲੈਂਸ ਚੈੱਕ ਕਰਿਆ ਦੁਬਾਰੇ, ਉਹਦੇ ਲਈ ਗਿਆਰਾਂ ਸੌ ਰੁਪਇਆ ਰਹਿ ਗਿਆ ਮਗਰ। ਤੇ ਸਿਕੰਦਰ ਨਾਂ ਦਾ ਮੁੰਡਾ ਉਹ, ਤੇ ਸਾਡੇ ਪਿੰਡ ਗ੍ਰੰਥੀ ਵੀ ਰਹਿ ਕੇ ਗਿਆ, ਤੇ ਦੋ ਹਜ਼ਾਰ ਰੁਪਇਆ ਉਹਦੇ ਗੂਗਲ ਪੇ ਦੇ ਵਿੱਚੋਂ ਐਂ ਕੱਢ ਲਿਆ। ਉਹ ਕਹਿੰਦਾ ਵੀ ਇਸ ਤਰ੍ਹਾਂ ਠੱਗੀ ਵੱਜ ਰਹੀ ਹੈ, ਆਪਦਾ ਧਿਆਨ ਰੱਖੋ, ਜੇ ਤੁਹਾਨੂੰ ਕੋਈ ਗੂਗਲ ਪੇ ਦਾ ਮੈਸੇਜ ਭੇਜਦਾ ਵੀ ਇੰਨੇ ਰੁਪਏ ਤੁਹਾਡੇ ਲਵੇ ਆ ਗਏ ਜਾਂ ਮੈਨੂੰ ਵਾਪਸ ਕਰ ਦੇ ਤੇ ਜਾਂ ਮੇਰਾ ਪਿਓ ਕਹਿ ਕੇ ਗਿਆ ਸੀ, ਇਹ ਗੱਲਾਂ ਤੋਂ ਸਾਵਧਾਨ ਰਹੋ। ਠੱਗ ਇੰਨੀਆਂ ਕੁ ਮਤਲਬ ਤਕਨੀਕਾਂ ਵਰਤ ਰਹੇ ਨੇ, ਤੁਹਾਨੂੰ ਦੱਸ ਨਹੀਂ ਰਹੇ। ਤੇ ਬਿਆਸੀ ਪੰਜ ਸੌ ਚੌਵੀ ਪਚੱਤਰ ਜ਼ੀਰੋ ਬਾਰਾਂ ਇਹ ਨੰਬਰ ਹੈ, ਇਹ ਨੰਬਰ ਆਉਂਦਾ ਹੈਗਾ ਤੇ ਜਿਹੜਾ ਉਹ ਮੁੰਡੇ ਲਵੇ ਆਇਆ ਤੇ ਇਹਦੇ ਤੇ ਮਤਲਬ ਉਹਨੇ ਗੂਗਲ ਪੇ ਪੈਸੇ ਕਰੇ ਨੇ। ਤੇ ਗਾਹਾਂ ਕੰਪਲੀਟ ਵੀ ਕਰਾਂਗੇ, ਗੱਲ ਦਾ ਪਤਾ ਕਰਦੇ ਵੀ ਕੌਣ ਨੇ, ਕੀ ਗੱਲਬਾਤ ਹੈ, ਜੇ ਪਤਾ ਲੱਗ ਸਕਿਆ ਤਾਂ। ਤੇ ਆਪ ਤੁਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਗੱਲ ਦਾ ਧਿਆਨ ਰੱਖਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਢਾਈ ਪਿੰਡ ਦੇ ਮੁੰਡੇ ਨਾਲ ਠੱਗੀ ਵੱਜੀ ਹੈ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਕੱਟ ਦੇ।